ਅਸੀਂ ਪਰਸੋਂ ਅੰਬੇਦਕਰ ਹੋਸਟਲ ਦੇ ਵਿੱਚ ਸਟੂਡੈਂਟਾਂ ਨੇ ਮਿਲ ਕੇ ਇੱਕ ਧਰਨਾ ਲਾਇਆ ਸੀਗਾ, ਜਿਹਦੇ ਵਿੱਚ ਕੀ ਸੀਗੀਆਂ ਸਾਡੀਆਂ ਮੰਗਾਂ ਹੋਸਟਲ ਦੀਆਂ, ਜਿਵੇਂ ਸਾਡੇ ਪਾਣੀ ਦਾ ਪ੍ਰਬੰਧ ਨਹੀਂ, ਖਾਣੇ ਦਾ ਪ੍ਰਬੰਧ ਨਹੀਂ, ਵਿੱਚ ਸੁੰਡ ਆ ਰਹੇ ਆ ਜਾਂ ਖਾਣਾ ਵਧੀਆ ਨਹੀਂ ਹੁੰਦਾ, ਕਈ ਵਾਰੀ ਖੱਟਾ ਹੁੰਦਾ। ਡੇਲੀ ਸਾਡੇ ਹੋਸਟਲ ਦੇ ਵਿੱਚ ਐਂਬੂਲੈਂਸ ਆਉਂਦੀ ਆ।
ਆਹ ਦੇਖੋ, ਅੰਬੇਦਕਰ ਹੋਸਟਲ ਦੀ ਮੈਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਜਿਵੇਂ ਇਸ ਵਾਰ ਇਹਨਾਂ ਨੇ ਕੀਤਾ 27 ਰੁਪਏ ਤੋਂ 32 ਰੁਪਏ, ਸਿੱਧਾ 5 ਰੁਪਏ ਮੈਸ ਦੀ ਜਿਹੜੀ ਡਾਈਟ ਆ ਉਹਦੇ ਵਿੱਚ ਵਾਧਾ ਕਰਤਾ। ਇਹਦਾ ਕੋਈ ਨੋਟਿਸ ਨਹੀਂ ਆਇਆ, ਬਿਲਕੁਲ ਕਿਸੇ ਸਟੂਡੈਂਟ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ।
ਸਾਰੇ ਬੱਚੇ ਕਹਿ ਰਹੇ ਹਨ ਜੀ ਖਾਣੇ ਦੀ ਸਮੱਸਿਆ ਹੈ, ਲੇਕਿਨ ਉਸ ਦੇ ਬਾਰੇ ਆਲਰੇਡੀ ਵਰਕਆਊਟ ਹੋ ਰਿਹਾ ਸੀਗਾ ਔਰ ਉਸ ਵਰਕਆਊਟ ਦੇ ਵਿੱਚ ਇਹ ਇਸ਼ੂ ਸੀਗਾ ਔਰ ਉਸ ਇਸ਼ੂ ਨੂੰ ਅਸੀਂ ਰਿਜ਼ੋਲਵ ਕਰ ਰਹੇ ਸੀ ਤੇ ਅੱਜ ਇਹ ਗੱਲ ਸਾਹਮਣੇ ਆਈ।
ਅਸੀਂ ਆਉਂਦੇ ਨਾਰੇ ਨਹੀਂ ਲਾਏ, ਅਸੀਂ ਆਰਾਮ ਨਾਲ।
ਚਲੋ ਲੱਗ ਕੇ ਫਿਰ ਕੀ ਆ?
ਮੈਮ, ਆਪਦੇ ਹੱਕਾਂ ਲਈ ਤਾਂ ਲੜਨਾ ਹੀ ਪੈਂਦਾ। ਆਪਣਾ ਠੀਕ ਕਰੋ ਮੈਡਮ ਤੁਸੀਂ।
ਇੱਕ ਰੂਮ ਦੇ ਵਿੱਚ ਦੋ ਕੁੜੀਆਂ ਦੀ ਅਲੋਟਮੈਂਟ ਆ, ਤਿੰਨ ਪਾ ਰਹੇ ਆ। ਸੀਸੀ ਵਿੰਗ ਦੇ ਵਿੱਚ ਇੱਕ ਰੂਮ ਦੇ ਵਿੱਚ 8 ਕੁੜੀਆਂ ਦੀ ਅਲੋਟਮੈਂਟ ਆ, ਉਹਦੇ 'ਚ 28 28 ਕੁੜੀਆਂ ਪਾ ਰਹੇ ਆ। ਤਾਂ ਅਸੀਂ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਇਕੱਠ ਕੀਤਾ ਸੀ।
ਚਾਰ ਬੱਚਿਆਂ ਨੂੰ ਕਮਰਾ ਮਿਲਦਾ, ਬਾਕੀ ਪੀਜੀ 'ਚ ਲੁੱਟ ਕਰਾਈ ਜਾਂਦੇ ਆ, ਕੋਈ 6000, ਕੋਈ 7000। ਆਪਣੀ ਯੂਨੀਵਰਸਿਟੀ ਦੇ ਮੁਲਾਜ਼ਮ ਪੀਜੀ ਖੋਲੀ ਬੈਠੇ ਆ। ਉਹ ਕਲਾਸ 'ਚ ਕਹਿ ਦਿੰਦੇ ਆ ਫਲਾਣੇ ਪੀਜੀ 'ਚ ਆ ਜਾਓ, ਫਲਾਣੇ 'ਚ ਆ ਜਾਓ।
ਜਾਂ ਅੱਜ ਵੀ ਬਹੁਤ ਸਾਰੇ ਵਿਦਿਆਰਥੀ ਉਹ ਆ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਅਸੀਂ ਜਾਣਦੇ ਆ, ਜਿਹੜੇ ਇੱਕ ਸਮਾਂ ਰੋਟੀ ਵੀ ਨਹੀਂ ਖਾਂਦੇਗੇ ਕਿਉਂਕਿ ਡਾਈਟ ਲਗਾਤਾਰ ਮਹਿੰਗੀ ਹੋ ਰਹੀ ਆ।
ਖਾਣੇ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਹੋਸਟਲ ਵਿੱਚ ਵਾਈਫਾਈ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ।
ਵਿਦਿਆਰਥੀਆਂ ਲਈ ਤਾਂ ਹਰੇਕ ਚੀਜ਼ ਮਹਿੰਗੀ ਹੋ ਰਹੀ ਆ, ਵਿਦਿਆਰਥੀਆਂ ਲਈ ਤਾਂ ਫੀਸਾਂ ਵੀ ਮਹਿੰਗੀਆਂ ਹੋ ਰਹੀਆਂ, ਉਹਨਾਂ ਦੇ ਹੋਰ ਖਰਚੇ ਵੀ ਵੱਧ ਰਹੇ ਆ। ਇਹਦਾ ਕੰਪਨਸੇਸ਼ਨ ਸਰਕਾਰਾਂ ਕਰਨ, ਇਹਦਾ ਕੰਪਨਸੇਸ਼ਨ ਯੂਨੀਵਰਸਿਟੀ ਪ੍ਰਸ਼ਾਸਨ ਕਰੇ।
ਪੰਜਾਬੀ ਯੂਨੀਵਰਸਿਟੀ ਪਟਿਆਲਾ ਆਏ ਦਿਨ ਕਿਸੇ ਨਾ ਕਿਸੇ ਵਿਵਾਦ ਨੂੰ ਲੈ ਕੇ ਘੇਰੇ ਵਿੱਚ ਰਹਿੰਦੀ ਹੈ। ਬੀਤੇ ਦਿਨੀ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਬੱਚਿਆਂ ਦੇ ਖਾਣ ਵਾਲੇ ਭੋਜਨ ਦੇ ਰੇਟ 27 ਰੁਪਏ ਤੋਂ ਵਧਾ ਕੇ 32 ਰੁਪਏ ਕਰ ਦਿੱਤੇ ਗਏ, ਜਿਸ ਕਾਰਨ ਵਿਦਿਆਰਥੀਆਂ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਅੰਬੇਦਕਰ ਹੋਸਟਲ ਦੀਆਂ ਲੜਕੀਆਂ ਨੇ ਬੀਤੀ ਰਾਤ ਡੀਨ ਦੇ ਘਰ ਨੂੰ ਘੇਰ ਲਿਆ। ਉਹਨਾਂ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਕਿ ਜਿਹੜੇ ਕੰਟੀਨ ਦੇ ਠੇਕੇਦਾਰ ਨੇ, ਉਹਨਾਂ ਵੱਲੋਂ ਗੰਦਾ ਤੇ ਸਿਹਤ ਲਈ ਹਾਨੀਕਾਰਕ ਭੋਜਨ ਮਹਿੰਗੇ ਰੇਟਾਂ ਵਿੱਚ ਉਹਨਾਂ ਨੂੰ ਦਿੱਤਾ ਜਾ ਰਿਹਾ, ਜਿਸ ਦੇ ਸਬੂਤ ਵਜੋਂ ਉਹਨਾਂ ਵੱਲੋਂ ਚਾਵਲ ਦਿਖਾਏ ਗਏ ਨੇ, ਜਿਸ ਦੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਜਿਸ ਵਿੱਚ ਸੁੰਡੀਆਂ ਸਾਫ਼ ਨਜ਼ਰ ਆ ਰਹੀਆਂ ਨੇ। ਇਸੇ ਰੋਸ ਤੋਂ ਪਹਿਲਾਂ ਬੀਤੀ ਰਾਤ ਡੀਨ ਦਾ ਘਰ ਘੇਰਿਆ ਤੇ ਗੱਲਬਾਤ ਦੇ ਭਰੋਸੇ ਤੋਂ ਵਾਪਸ ਪਰਤੇ ਨੇ। ਇੱਥੇ ਹੀ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਅੰਬੇਦਕਰ ਹੋਸਟਲ ਦੀ ਵਿਦਿਆਰਥਣ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੇਰਾ ਨਾਮ ਸਮਨਦੀਪ ਕੌਰ ਆ।
ਸਮਦੀਪ, ਇੱਥੇ ਕਿਉਂ ਇਕੱਠੇ ਹੋਏ ਹੋ? ਕੀ ਕਾਰਨ ਹੈ ਇੱਥੇ ਇਕੱਠੇ ਹੋਣ ਦਾ?
ਕਿਉਂਕਿ ਜੀ ਇੱਥੇ ਸਾਡਾ ਪ੍ਰੋਟੈਸਟ ਚੱਲ ਰਿਹਾ, ਸਾਡਾ ਹੋਸਟਲ ਅੰਬੇਦਕਰ ਆ, ਇਹ ਸਾਰੀਆਂ ਕੁੜੀਆਂ ਅੰਬੇਦਕਰ ਹੋਸਟਲ ਦੀਆਂ ਨੇ। ਅਸੀਂ ਪਰਸੋਂ ਅੰਬੇਦਕਰ ਹੋਸਟਲ ਦੇ ਵਿੱਚ ਸਟੂਡੈਂਟਾਂ ਨੇ ਮਿਲ ਕੇ ਇੱਕ ਧਰਨਾ ਲਾਇਆ ਸੀਗਾ, ਜਿਹਦੇ ਵਿੱਚ ਕੀ ਸੀਗੀਆਂ ਸਾਡੀਆਂ ਮੰਗਾਂ ਹੋਸਟਲ ਦੀਆਂ, ਜਿਵੇਂ ਸਾਡੇ ਪਾਣੀ ਦਾ ਪ੍ਰਬੰਧ ਨਹੀਂ, ਖਾਣੇ ਦਾ ਪ੍ਰਬੰਧ ਨਹੀਂ, ਵਿੱਚ ਸੁੰਡ ਆ ਰਹੇ ਆ ਜਾਂ ਖਾਣਾ ਵਧੀਆ ਨਹੀਂ ਹੁੰਦਾ, ਕਈ ਵਾਰੀ ਖੱਟਾ ਹੁੰਦਾ। ਡੇਲੀ ਸਾਡੇ ਹੋਸਟਲ ਦੇ ਵਿੱਚ ਐਂਬੂਲੈਂਸ ਆਉਂਦੀ ਆ ਤੇ ਜਿਹੜੀ ਸਾਡੇ ਹੋਸਟਲ ਦੀ ਕੰਸਟਰਕਸ਼ਨ ਆ ਉਹ ਇਹੋ ਜਿਹੀ ਆ ਕਿ 5-5 ਕਿੱਲੋ ਦੇ ਜਿਹੜੇ ਵੱਟੇ ਆ ਉਹ ਡਿੱਗ ਪੈਂਦੇ ਆ। ਵਾਸ਼ਰੂਮਾਂ ਦੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈਗਾ ਗਾ। ਤਾਂ ਸਾਡੀਆਂ ਇੱਕ ਇੱਕ ਰੂਮ ਦੇ ਵਿੱਚ ਦੋ ਕੁੜੀਆਂ ਦੀ ਅਲੋਟਮੈਂਟ ਆ, ਤਿੰਨ ਪਾ ਰਹੇ ਆ। ਸੀਸੀ ਵਿੰਗ ਦੇ ਵਿੱਚ ਇੱਕ ਰੂਮ ਦੇ ਵਿੱਚ 8 ਕੁੜੀਆਂ ਦੀ ਅਲੋਟਮੈਂਟ ਆ, ਉਹਦੇ 'ਚ 28-28 ਕੁੜੀਆਂ ਪਾ ਰਹੇ ਆ। ਤਾਂ ਅਸੀਂ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਇਕੱਠ ਕੀਤਾ ਸੀ, ਉੱਥੇ ਡੀਨ ਮੈਡਮ ਆਏ, ਉਹਨਾਂ ਨੇ ਇਨਸਪੈਕਸ਼ਨ ਕੀਤੀ, ਹੋਸਟਲ ਚੈੱਕ ਕੀਤਾ, ਵਾਸ਼ਰੂਮ ਚੈੱਕ ਕੀਤੇ, ਮੈਸ ਚੈੱਕ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ ਅੱਜ 10 ਵਜੇ ਦਾ, ਪਰ ਅੱਜ ਜਦੋਂ ਅਸੀਂ 10 ਵਜੇ ਆਏ, ਇੱਥੇ ਬਹੁਤ ਸ਼ਾਂਤੀਪੂਰਵਕ ਆਏ। ਅਸੀਂ ਆ ਕੇ ਇੱਥੇ ਬੈਠੇ, ਅਸੀਂ ਪ੍ਰਵੋਸਟ ਸਰ ਨਾਲ ਗੱਲ ਕੀਤੀ, ਉਹਨਾਂ ਨੇ ਗੱਲਾਂ ਦਾ ਗੋਲਮੋਲ ਕਰਤਾ। 11:30 ਤੱਕ 10 ਤੋਂ ਲੈ ਕੇ ਅਸੀਂ ਬੈਠੇ ਰਹੇ, ਪਰ ਸਾਡਾ ਕੋਈ ਵੀ ਹੱਲ ਨਹੀਂ ਕੀਤਾ। ਡੀਨ ਮੈਡਮ ਨੂੰ ਕਾਲ ਕੀਤੀ, ਅਸੀਂ ਅੱਗੇ ਹੀ ਸੀਗੇ, ਡੀਨ ਮੈਡਮ ਕਹਿੰਦੇ ਵੀ ਮੈਂ ਆ ਨਹੀਂ ਸਕਦੀ ਹੈਗੀ।
ਕਿੰਨੇ ਸਮੇਂ ਤੋਂ ਇਹੀ ਹਾਲ ਹੈ?
ਇਹ ਹਾਲ ਜਦੋਂ ਤੋਂ ਅਸੀਂ ਆਏ ਆ, ਮੈਨੂੰ 2 ਸਾਲ ਹੋ ਗਏ ਹੋਸਟਲ ਦਾ, ਉਦੋਂ ਤੋਂ ਇਹੀ ਹਾਲ ਆ।
ਕਿਹੜੇ ਕਿਹੜੇ ਹੋਸਟਲ ਦਾ ਇਹੀ ਹਾਲ ਹੈ?
ਅੰਬੇਦਕਰ ਹੋਸਟਲ ਦਾ ਇਹੀ ਹਾਲ ਆ, ਕੁੜੀਆਂ ਦਾ ਹੋਸਟਲ ਅੰਬੇਦਕਰ।
ਕੁਛ ਵਾਰਡ ਵੀ ਬਣੇ ਹੋਏ ਨੇ?
ਹਾਂਜੀ, G block, H block, CC sports,
ਸਾਰੇ ਹੋਸਟਲ ਦਾ ਇਸ ਤਰੀਕੇ ਦਾ ਹਾਲ ਹੈ?
ਤਿੰਨ ਵਿੰਗ ਆ। ਹਾਂਜੀ, ਪੂਰੇ ਹੋਸਟਲ 'ਚ ਇਹੀ ਹਾਲ ਆ।
ਖਾਣੇ ਦੇ ਸੁੰਡੀ ਜਾਂ ਇਸ ਤਰੀਕੇ ਦੀ ਸਮੱਸਿਆ ਕਦੋਂ ਤੋਂ ਆ ਰਹੀ ਹੈ?
ਇਹ ਬਹੁਤ ਪਹਿਲਾਂ ਤੋਂ ਆ ਰਹੀ ਆ। ਅੱਜ ਅਸੀਂ ਵੀਡੀਓ ਵੀ ਬਣਾਈ ਆ, ਅੱਜ ਵੀ ਆਈ ਆ। ਪਰਸੋਂ ਇੰਸਪੈਕਸ਼ਨ ਹੋਈ ਆ। ਕੱਲ ਸਾਡੇ ਜਿਹੜੇ ਸੁਬਾਹ ਪਰੌਠੇ ਬਣੇ ਆ ਉਹ ਖੱਟੇ ਸੀ ਤੇ ਐਂਬੂਲੈਂਸ ਸਾਡੇ ਹੋਸਟਲ 'ਚ 4 ਵਾਰੀ ਆਈ ਤੇ ਉਸ ਤੋਂ ਬਾਅਦ ਵਿੱਚ ਅੱਜ ਅਸੀਂ ਸੁੰਡੀ ਲੈ ਕੇ ਉਹ ਡੀਨ ਮੈਡਮ ਦੇ ਟੇਬਲ ਤੇ ਹੀ ਪਈ ਆ ਹਲੇ ਤੱਕ ਵੀ ਪਲੇਟ।
ਕੀ ਕਾਰਨ ਕੀ ਤਾਂ ਜੋ ਪਿੱਛੋਂ ਜਿਹੜਾ ਮੈਸ ਦਾ ਆਪਰੇਟਰ ਹੈ, ਉਹ ਗਲਤ ਤਰੀਕੇ ਦੇ ਨਾਲ ਖਾਣਾ ਪਰੋਸ ਰਿਹਾ ਜਾਂ ਮਤਲਬ ਗਲਤ ਜਿਹੜਾ ਖਾਣਾ ਆ ਰਿਹਾ?
ਜੇ ਸਾਨੂੰ ਤਾਂ ਇਹ ਲੱਗਦਾ ਵੀ ਸ਼ਾਇਦ ਉਹ ਸਸਤੇ ਪੈਸਿਆਂ ਦੇ ਵਿੱਚ ਲੈ ਆਉਂਦੇ ਆ। ਉਹ ਇੰਨੀ ਜ਼ਿਆਦਾ, ਜਿੰਨੀ ਜ਼ਿਆਦਾ ਉਹਦੀ ਜਾਂਚ ਕਰਨੀ ਚਾਹੀਦੀ ਹੈ, ਜਾਂਚ ਨਹੀਂ ਕਰਦੇ ਹੈਗੇ ਗੇ ਉਹਦੀ।
ਅੱਜ ਸਵੇਰ ਤੋਂ ਕੋਈ ਜਵਾਬ ਨਹੀਂ ਦਿੱਤਾ ਤੁਹਾਨੂੰ?
ਅਸੀਂ ਇੱਥੇ ਆ ਕੇ 10 ਵਜੇ ਦੇ ਬੈਠੇ ਹਾਂ, ਜਦੋਂ 11:30 ਤੱਕ ਕੋਈ ਨਹੀਂ ਆਇਆ ਹੈਗਾ ਤਾਂ ਬੱਚੇ ਸਾਰੇ ਕਿਉਂਕਿ ਲੈਕਚਰ ਛੱਡ ਕੇ ਆਏ ਸੀ, ਕੁਛ ਨਹੀਂ ਖਾਧਾ ਸੀਗਾ ਸੁਬਾਹ ਦਾ, ਅਗਰੈਸ਼ਨ ਦੇ ਵਿੱਚ ਅਸੀਂ ਨਾਅਰੇਬਾਜ਼ੀ ਕੀਤੀ। ਉਸ ਤੋਂ ਬਾਅਦ ਮੈਡਮ ਨੇ ਸਿੱਧਾ ਜਵਾਬ ਦਿੱਤਾ। ਫਿਰ ਅਸੀਂ ਡਿਪਾਰਟਮੈਂਟ ਗਏ, ਅਸੀਂ ਉੱਥੇ ਜਾ ਕੇ ਵੀ ਨਾਅਰੇਬਾਜ਼ੀ ਕੀਤੀ, ਮੈਡਮ ਇੱਧਰ ਆ ਗਏ। ਜਦੋਂ ਸਾਨੂੰ ਪਤਾ ਲੱਗਿਆ ਮੈਡਮ ਇੱਧਰ ਆ ਗਏ, ਅਸੀਂ ਡਿਪਾਰਟਮੈਂਟ ਤੋਂ ਇੱਧਰ ਮੂਵ ਕੀਤਾ, ਮੈਡਮ ਫਿਰ ਉੱਧਰ ਚਲੇ ਗਏ। ਜਦੋਂ ਬਾਅਦ ਚ ਮੈਡਮ ਆਏ, ਮੈਡਮ ਉਰੇ ਆ ਗਏ, ਬੱਚੇ ਅਗਰੈਸ਼ਨ 'ਚ ਸੀਗੇ, ਬੱਚਿਆਂ ਨੇ ਨਾਅਰੇਬਾਜ਼ੀ ਸਟਾਰਟ ਕੀਤੀ, ਮੈਡਮ ਉੱਧਰ ਨੂੰ ਫੇਰ ਵਗ ਗਏ। ਬੱਚਿਆਂ ਨੇ ਘੇਰ ਕੇ ਮੈਡਮ ਨੂੰ ਇੱਥੇ ਲੈ ਕੇ ਆਂਦਾ, ਸਵਾਲਾਂ ਦੇ ਜਵਾਬ ਮੰਗੇ। ਉਹਦੇ 'ਚੋਂ ਹਲੇ ਤੱਕ ਸਾਨੂੰ ਇੱਕ ਸਵਾਲ ਦਾ ਜਵਾਬ ਮਿਲਿਆ, ਉਹ ਵੀ ਖਾਣੇ ਦਾ, ਕਹਿੰਦੇ ਤੁਹਾਡਾ ਜਿਹੜਾ ਟੈਂਡਰ ਆ ਉਹ ਰੱਦ ਕਰ ਦਿੱਤਾ ਜਾਊ। ਇੱਕ ਸਾਡੇ ਜਿਹੜੇ ਰੇਟ ਨੇ ਖਾਣੇ ਦੇ ਉਹ 27 ਤੋਂ 32 ਰੁਪਏ ਕਰਤੇ। ਅਸੀਂ ਉਹਦਾ ਵੀ ਕਿਹਾ ਸੀ ਵੀ ਉਹ ਪੁਰਾਣੇ ਰੇਟ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਅਫੋਰਡ ਨਹੀਂ ਕਰ ਸਕਦੀਆਂ, ਉਹ ਤਿੰਨ ਵੇਲਿਆਂ ਦਾ ਖਾਣਾ ਨਹੀਂ ਖਾਂਦੀਆਂ, ਸਿਰਫ ਦੋ ਟਾਈਮ ਦਾ ਖਾਣਾ ਖਾ ਕੇ ਪੈ ਜਾਂਦੀਆਂ। ਤਾਂ ਅਸੀਂ ਉਹ ਕਿਹਾ ਸੀ ਕਿ 27 ਰੁਪਏ ਹੀ ਹੋਵੇ। ਤੇ ਹੁਣ ਉਹਨਾਂ ਨੇ ਮੈਸ ਵਾਲਿਆਂ ਨੂੰ ਬੁਲਾਇਆ, ਸਾਨੂੰ 10 ਵਜੇ ਦਾ ਟਾਈਮ ਦੇ ਕੇ ਸਾਨੂੰ 3:30 3:45 ਮੈਡਮ ਮਿਲੇ ਆ। ਤਾਂ ਸਾਨੂੰ ਇੰਨਾ ਕੁ ਜਲੀਲ ਕੀਤਾ ਜਾ ਰਿਹਾ, ਮੈਂਟਲੀ ਹਰਾਸ ਕੀਤਾ ਜਾ ਰਿਹਾ।
ਇਸ ਬਾਬਤ ਵੀਸੀ ਨੂੰ ਨਹੀਂ ਮਿਲਿਆ?
ਨਹੀਂ, ਅਸੀਂ ਬੀਸੀ, ਕਿਉਂਕਿ ਸਾਨੂੰ ਟਾਈਮ ਇਹਨਾਂ ਨੇ ਦਿੱਤਾ ਸੀਗਾ ਨਾ, ਇਹ ਸਾਰਾ ਡੀਨ ਦਾ ਸਾਰਾ ਜਿਹੜਾ ਪ੍ਰਸ਼ਾਸਨ ਸੀ ਸਾਡੇ ਕੋਲ ਆਇਆ ਸੀਗਾ।
ਹਾਂਜੀ, ਕੀ ਨਾਮ ਹੈ?
ਮੇਰਾ ਨਾਂ ਦਿਲਪ੍ਰੀਤ
ਤੇ ਕੀ ਪ੍ਰੋਬਲਮ ਆ ਰਹੀ ਹੈ?
ਹੈ। ਸਰ, ਸਾਨੂੰ ਪਿਛਲੇ ਲੰਮੇ ਸਮੇਂ ਤੋਂ ਹੋਸਟਲ ਸੰਬੰਧੀ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸੀਗੀਆਂ। ਜਿਵੇਂ ਇਸ ਵਾਰ ਇਹਨਾਂ ਨੇ ਕੀਤਾ 27 ਰੁਪਏ ਤੋਂ 32 ਰੁਪਏ, ਸਿੱਧਾ 5 ਰੁਪਏ ਮੈਸ ਦੀ ਜਿਹੜੀ ਡਾਈਟ ਆ ਉਹਦੇ ਵਿੱਚ ਵਾਧਾ ਕਰਤਾ। ਇਹਦਾ ਕੋਈ ਨੋਟਿਸ ਨਹੀਂ ਆਇਆ, ਬਿਲਕੁਲ ਕਿਸੇ ਸਟੂਡੈਂਟ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ। ਇਹ 'ਚ ਅਸੀਂ ਦੇਖੀਏ, ਅੱਜ ਪਹਿਲਾਂ ਤਾਂ 27 ਰੁਪਏ 'ਚ ਰੋਟੀ, ਇਹ ਕਹਿੰਦੇ ਵੀ 32 ਰੁਪਏ ਕਰਕੇ ਅਸੀਂ ਕੁਆਲਿਟੀ ਵਧਾਵਾਂਗੇ। ਮਤਲਬ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਵੀ 27 ਰੁਪਏ 'ਚ ਪਹਿਲਾਂ ਇਹ ਕੁਆਲਿਟੀ ਨਹੀਂ ਸੀ ਦੇ ਰਹੇ, ਇਹ ਆਪ ਮੰਨ ਰਹੇ ਆ। ਦੂਜੀ ਗੱਲ, ਜਿਹੜੀ 5 ਰੁਪਏ ਇਹਨਾਂ ਨੇ ਵਧਾਈ ਆ ਮਹਿੰਗਾਈ ਕਹਿ ਕੇ, ਫਿਰ ਮਹਿੰਗਾਈ ਇਹਦਾ ਕੰਪਨਸੇਸ਼ਨ ਵਿਦਿਆਰਥੀ ਕਿਉਂ ਕਰਨ? ਵਿਦਿਆਰਥੀਆਂ ਲਈ ਤਾਂ ਹਰੇਕ ਚੀਜ਼ ਮਹਿੰਗੀ ਹੋ ਰਹੀ ਆ, ਵਿਦਿਆਰਥੀਆਂ ਲਈ ਤਾਂ ਫੀਸਾਂ ਵੀ ਮਹਿੰਗੀਆਂ ਹੋ ਰਹੀਆਂ, ਉਹਨਾਂ ਦੇ ਹੋਰ ਖਰਚੇ ਵੀ ਵੱਧ ਰਹੇ ਆ। ਇਹਦਾ ਕੰਪਨਸੇਸ਼ਨ ਸਰਕਾਰਾਂ ਕਰਨ, ਇਹਦਾ ਕੰਪਨਸੇਸ਼ਨ ਯੂਨੀਵਰਸਿਟੀ ਪ੍ਰਸ਼ਾਸਨ ਕਰੇ, ਵਿਦਿਆਰਥੀ ਦਾ ਕੰਪਨਸੇਸ਼ਨ ਕਿਉਂ ਕਰਨ? ਇਹਦੇ 'ਚ ਇਹ ਗੱਲ ਵੀ ਆ, ਅੱਜ ਵੀ ਬਹੁਤ ਸਾਰੇ ਵਿਦਿਆਰਥੀ ਉਹ ਆ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਅਸੀਂ ਜਾਣਦੇ ਆ, ਜਿਹੜੇ ਇੱਕ ਸਮਾਂ ਰੋਟੀ ਵੀ ਨਹੀਂ ਖਾਂਦੇਗੇ, ਕਿਉਂਕਿ ਡਾਈਟ ਲਗਾਤਾਰ ਮਹਿੰਗੀ ਹੋ ਰਹੀ ਆ। 35 ਰੁਪਏ ਇੱਕ ਸਮਾਂ ਰੋਟੀ ਖਾ ਕੇ ਪੂਰਾ ਨਹੀਂ ਪੈਂਦਾ, ਅਸੀਂ ਵੀ ਜਾਣਦੇ ਆ ਇੰਨੀ ਮਹਿੰਗਾਈ ਦਾ ਸਮਾਂ ਗਾ। ਇਦੋਂ ਬਿਨਾਂ ਵੀ ਸਾਡੇ ਹੋਸਟਲ ਦੀਆਂ ਬਹੁਤ ਸਾਰੀਆਂ ਦਿੱਕਤਾਂ, ਜਿਵੇਂ ਅਸੀਂ ਦੇਖ ਲਈਏ ਵੀ ਜਿਹੜੇ ਕਮਰੇ ਆ ਉਹਦੇ 'ਚ ਅਸੀਂ ਦੋ ਦੋ ਬਿਲਕੁਲ ਔਖੇ ਐਡਜਸਟ ਕਰਦੇ ਆ, ਜਦੋਂ ਸਾਡੇ ਕੋਲ ਇੱਕੋ ਅਲਮਾਰੀ ਆ, ਕਿਉਂਕਿ ਨਵੇਂ ਹੋਸਟਲਾਂ ਦੀ ਉਸਾਰੀ ਵਾਲੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ। ਗ੍ਰਾਂਟ ਆਉਂਦੀ ਆ, ਗ੍ਰਾਂਟ ਮੁੜ ਜਾਂਦੀ ਆ, ਪਰ ਇਹ 'ਚ ਕੋਈ ਕਾਰਵਾਈ ਨਹੀਂ ਕਰਦੇ। ਤੇ ਕੁੜੀਆਂ ਦੋ ਦੋ ਬੈੱਡ ਤੇ ਚਾਰ ਚਾਰ ਰਹਿਣ ਲਈ ਮਜਬੂਰ ਕਰਦੇ ਆ, ਬੈੱਡ ਤੱਕ ਨਹੀਂ ਦਿੰਦੇ, ਕੋਈ ਅਲਮਾਰੀ ਨਹੀਂ ਦਿੰਦੇ। ਇਹ ਸਾਡਾ ਮਸਲਾ ਹੈਗਾ। ਇਦੋਂ ਬਿਨਾਂ ਹੋਸਟਲ 'ਚ ਸਫਾਈ, ਵਾਸ਼ਰੂਮਾਂ ਦੀ ਲਗਾਤਾਰ ਬਲੌਕੇਜ ਆ, ਵਾਸ਼ ਬੇਸਨ ਲਗਾਤਾਰ ਬਲੌਕ ਹੁੰਦੇ ਆ। ਕੱਲ੍ਹ ਪਰਸੋਂ ਡੀਨ ਮੈਮ ਆਉਂਦੇ ਆ ਇੰਸਪੈਕਸ਼ਨ ਲਈ, ਇੱਕ ਵਾਸ਼ਰੂਮ ਦੇਖਦੇ ਆ, ਦੂਜਾ ਵਾਸ਼ਰੂਮ ਅੰਦਰ ਨਹੀਂ ਜਾਂਦੇ ਉਹ ਦੇਖਣ ਲਈ, ਇੰਨਾ ਮਾੜਾ ਹਾਲ ਹੈਗਾ। ਫਿਰ ਸਾਡੇ ਹੋਸਟਲ ਦਾ ਰੀਡਿੰਗ ਰੂਮ ਆ, ਇੰਨੀ ਸਫੋਕੇਸ਼ਨ ਆ ਉੱਥੇ, ਉੱਥੇ ਏਸੀ ਦਾ ਕੋਈ ਪ੍ਰਬੰਧ ਨਹੀਂ, ਵੈਂਟੀਲੇਸ਼ਨ ਦਾ ਕੋਈ ਪ੍ਰਬੰਧ ਨਹੀਂ, 10 ਮਿੰਟ ਖੜਿਆ ਨਹੀਂ ਜਾਂਦਾ ਉੱਥੇ, ਪੜ੍ਹਨਾ ਤਾਂ ਬਹੁਤ ਦੂਰ ਦੀ ਗੱਲ ਆ। ਨਾ ਸਾਰੇ ਹੋਸਟਲ 'ਚ ਵਾਈਫਾਈ ਦਾ ਪ੍ਰਬੰਧ ਆ, ਵਾਟਰ ਕੂਲਰ ਆ, 650 ਦੀ ਕਪੈਸਿਟੀ ਆ ਹੋਸਟਲ ਦੀ, ਇੱਕ ਵਾਟਰ ਕੂਲਰ ਆ, ਉਹਦੇ 'ਚ ਵੀ ਢੰਗ ਨਾਲ ਪੂਰਾ ਪਾਣੀ ਨਹੀਂ ਆਉਂਦਾ। ਅਸੀਂ 1 ਲੀਟਰ ਦੀ ਬੋਤਲ ਭਰਨੀ ਹੋਵੇ, ਅੱਧਾ ਅੱਧਾ ਘੰਟਾ ਸਾਨੂੰ ਉੱਥੇ ਲੱਗ ਜਾਂਦਾ। ਇਹ ਸਾਰੇ ਮਸਲਿਆਂ ਤੇ ਅਸੀਂ 2 ਦਿਨਾਂ ਤੋਂ ਪਿਛਲਾ ਤਿੱਖਾ ਸੰਘਰਸ਼ ਵਿੱਢਿਆ ਹੋਇਆ ਸੀ। ਪਹਿਲਾਂ ਅਸੀਂ ਵਾਰਡਨ ਮੈਮ ਦਾ ਘਰ ਘੇਰਦੇ ਹਾਂ, ਉੱਥੇ ਅਸੀਂ ਉਹਨਾਂ ਤੋਂ ਸਵਾਲ ਕਰਦੇ ਹਾਂ, ਉੱਥੇ ਸਾਨੂੰ ਇੱਕ ਦਿਨ ਦਾ ਸਮਾਂ ਦਿੰਦੇ ਆ, ਵਰਕਿੰਗ ਆਰ 5 ਘੰਟੇ ਤੱਕ ਅਸੀਂ ਉਹਨਾਂ ਦਾ ਉਡੀਕ ਕਰਦੇ ਹਾਂ ਵੀ ਕੋਈ ਕੰਮ ਹੋਊਗਾ ਹੋਊਗਾ। ਵਿਦਿਆਰਥੀਆਂ ਦੇ ਦਬਾਅ ਸਦਕਾ ਜਦੋਂ ਅਸੀਂ 1 ਵਜੇ ਦੀ ਕਾਲ ਦੇ ਦਿੰਦੇ ਹਾਂ ਵੀ 7 ਵਜੇ ਅਸੀਂ ਮਾਰਚ ਕਰਾਂਗੇ, ਉਦੋਂ ਬਾਅਦ ਇਹ ਪ੍ਰਸ਼ਾਸਨ ਜਿਹੜਾ ਹਰਕਤ ਚ ਆਉਂਦਾ, ਮੀਟਿੰਗਾਂ ਕਰਦਾ, ਸਫਾਈਆਂ ਹੋਣੀਆਂ ਸ਼ੁਰੂ ਹੁੰਦੀਆਂ, ਪਰ ਪੱਕਾ ਪ੍ਰਬੰਧ ਕੋਈ ਵੀ ਨਹੀਂ ਕਰਦਾ। ਇਸ ਲਈ ਵਿਦਿਆਰਥੀ ਰੋਜ਼ ਆ ਕੇ ਕੱਲ ਸ਼ਾਮ ਨੂੰ ਮਾਰਚ ਕਰਦੇ ਆ, ਫਿਰ ਮਾਰਚ ਹੁੰਦਾ, ਉੱਥੇ ਵੀ ਸਾਨੂੰ ਅਥਾਰਟੀ ਮਿਲਦੀ ਨਹੀਂ, ਅਸੀਂ ਉਸ ਤੋਂ ਬਾਅਦ ਵਾਪਸ ਆਉਂਦੇ ਹਾਂ। ਅੱਜ ਅਸੀਂ ਸਵੇਰੇ 10 ਵਜੇ ਇਹਨਾਂ ਨੂੰ ਸਵਾਲ ਕਰਨ ਆਏ ਸੀ, ਮਿਲਣ ਆਏ ਸੀਗੇ। ਉੱਥੋਂ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਇੰਨਾ ਬੁਰਾ ਸੀਗਾ, ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਹੁਣ ਮਿਲਿਆ ਇਹ। ਉੱਤੋਂ ਸਾਡੇ ਨਾਅਰਿਆਂ ਅਸੀਂ ਸਾਡਾ ਵਿਦਿਆਰਥੀਆਂ ਦਾ ਰੋਹ ਆ, ਇਹ ਗੁੱਸਾ ਨਾਅਰਿਆਂ ਦੇ ਰੂਪ ਜਿਹੜਾ ਅਸੀਂ ਪ੍ਰਗਟ ਕਰਦੇ ਹਾਂ, ਜਿਹੜਾ ਕੱਲ ਵੀ ਇਹਨਾਂ ਨੇ ਉੱਥੇ ਇੰਸਪੈਕਸ਼ਨ ਵੇਲੇ ਵੀ ਕਿਹਾ ਵੀ ਨਾਅਰਿਆਂ ਨੂੰ ਸਿੱਧਾ ਇਹਨਾਂ ਨੇ ਬਕਵਾਸ ਕਿਹਾ। ਨਾਅਰੇ ਲਾਉਣਾ ਸਾਡਾ ਜਮਹੂਰੀ ਹੱਕ ਹੈਗਾ, ਅਸੀਂ ਜਿੱਥੇ ਸਾਡਾ ਮਸਲਾ ਅਸੀਂ ਉੱਥੇ ਬੋਲਾਂਗੇ, ਅਸੀਂ ਉੱਥੇ ਨਾਅਰੇ ਮਾਰਾਂਗੇ, ਪਰ ਇਹ ਇਹਨਾਂ ਨੂੰ ਇਹ ਬਕਵਾਸ ਲੱਗਦੀ ਆ। ਅੱਜ ਵੀ ਇਹ ਨਾਅਰਿਆਂ ਤੋਂ ਭੱਜੇ ਆ, ਇੱਥੋਂ ਆਫਿਸ ਤੋਂ ਇਹ ਭੱਜੇ ਆ, ਉੱਥੇ ਗਰਾਊਂਡ ਤੱਕ ਜਾਂਦੇ ਆ, ਵਿਦਿਆਰਥੀ ਘੇਰ ਕੇ ਵਾਪਸ ਲੈ ਕੇ ਆਉਂਦੇ ਆ। ਤੇ ਹਲੇ ਤੱਕ ਸਾਡਾ ਜਿਹੜਾ ਮਸਲਾ ਇਹ ਅਸੀਂ ਟੈਂਡਰ ਇੱਥੋਂ ਕੈਂਸਲ ਇਹਨਾਂ ਕਹਿਤਾ ਹੈਗਾ। ਉਦੋਂ ਬਿਨਾਂ ਮੈਸ ਡਾਈਟ ਅਸੀਂ 27 ਰੁਪਏ ਸਾਡੀ ਇਹ ਮੰਗ ਆ ਕਿ ਇਹ ਹੋਵੇ, ਜਿਹੜੇ ਬਾਕੀ ਸਾਰੇ ਮਸਲੇ ਆ ਉਹ ਵੀ ਸਾਡੇ ਮਸਲੇ ਜਿਹੜੇ ਤੁਰੰਤ ਹੱਲ ਕੀਤੇ ਜਾਣ। ਜੇ ਨਹੀਂ ਹੁੰਦਾ ਤਾਂ ਵਿਦਿਆਰਥੀ ਇਦੋਂ ਬਾਅਦ ਦੂਜੇ ਹੋਸਟਲਾਂ 'ਚ ਵੀ, ਕਿਉਂਕਿ ਸਾਰੇ ਸੇਮ ਮਸਲੇ ਆ, ਅਸੀਂ ਸਾਰੇ ਦੂਜੇ ਹੋਸਟਲਾਂ ਤੋਂ ਵੀ ਇਕੱਠੇ ਹੋ ਕੇ ਤਿੱਖਾ ਸੰਘਰਸ਼ ਕਰਾਂਗੇ।
ਨਹੀਂ, we are trying to resolve the issues, that's all.
ma'am, ਠੀਕ ਹੈ, ਪਰ ਅਸੀਂ ਬੱਚਿਆਂ ਨੇ
Authority ਸਾਰੀਆਂ ਬੈਠੀਆਂ ਤੁਹਾਡੇ ਸਾਹਮਣੇ, ਸਾਰੀ ਬੈਠੀ।
ਤੁਹਾਡਾ ਨਾਮ ਪੁੱਛ ਰਹੇ ਸੀ, ਤੁਸੀਂ ਜੇ ਬੋਲ ਰਹੇ ਹੋ ਤਾਂ ਤੁਹਾਡਾ ਨਾਮ ਕੁਝ ਹੋਏਗਾ।
ਨਹੀਂ, ਬਲਕਿ ਮੈਂ ਬਾਈਟ ਦੇਣਾ ਹੀ ਨਹੀਂ ਚਾਹ ਰਹੀ because we are trying to.
ਤੁਸੀਂ ਬੱਚਿਆਂ ਦੇ ਇਸ਼ੂ ਤੇ ਬੋਲਣਾ ਨਹੀਂ ਚਾਹਦੇ?
ਤੁਸੀਂ ਕੋਈ ਕੁਐਸਚਨ ਪੁੱਛੋਗੇ ਤਾਂ ਦੱਸਾਂਗੇ।
ਮੈਂ ਕੁਐਸਚਨ ਨਹੀਂ ਪੁੱਛ ਰਿਹਾ, ਤੁਹਾਡਾ ਨਾਮ ਪੁੱਛ ਰਿਹਾ। ਤੁਹਾਡਾ ਨਾਮ ਨਹੀਂ ਦੱਸ ਸਕਦੇ?
ਆਪਣਾ ਤੁਹਾਡਾ ਨਾਮ ਹੀ ਪੁੱਛਿਆ।
ਨਹੀਂ, if you have come,
ਤੁਸੀਂ department ਦੀ ਕੁਰਸੀ ਤੇ ਬੈਠੇ ਹੋ, ਤੁਸੀਂ ਨਾਮ ਨਹੀਂ ਦੱਸ ਸਕਦੇ ਸਾਨੂੰ? ਮੈਂ ਇਹ ਪੁੱਛ ਰਿਹਾ।
ਨਹੀਂ, basically at the moment I am not in a position to comment because I'm trying to resolve the issues.
ਮੈਮ, ਤੁਸੀਂ ਕੁਰਸੀ ਤੇ ਬੈਠੇ ਹੋ।
ਮੈਂ ਤੁਹਾਡਾ ਨਾਮ
I will definitely, in what capacity I have come to ask me, that is an issue.
Ma'am, ਤੁਹਾਡਾ ਨਾਮ ਪੁੱਛਿਆ ਤੇ
I will not like to comment on anything.
ਚਲੋ, ਬੱਚਿਆਂ ਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
Not at all, because
ਜੋ ਬੱਚੇ ਬਾਹਰ ਰੌਲਾ ਪਾ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿ ਰਹੇ ਹੋ?
we are holding a meeting for that reason.
ਖਾਣੇ 'ਚ ਸੁੰਡੀ ਨਿਕਲ ਰਹੀ ਹੈ।
ਅਸੀਂ ਉਸੇ ਚੀਜ਼ ਦਾ ਡਿਸਕਸ਼ਨ ਕਰ ਰਹੇ ਹਾਂ। We are doing that.
ਕੀ ਹੋਸਟਲਾਂ ਦਾ ਬੁਰਾ ਹਾਲ?
ਦੇਖੋ, that is also an issue because I have just taken the charge in the last 10 days. I came on 18th.
Situation ਲੱਗ ਰਹੀ ਤੁਹਾਨੂੰ ਇਦਾਂ ਦੀ ਹੈਗੀ ਹੈ ਜੋ ਬੱਚੇ ਬੋਲ ਰਹੇ ਨੇ?
ਕੁਛ ਹੈ, ਬਹੁਤ ਹੀ ਨਹੀਂ ਹੈ, but whatever is there, we are trying to resolve.
ਲੱਗਦਾ ਸੀਰੀਅਸ ਮਸਲਾ ਹੈ?
I can't say that because I'm trying to look into it. I'm trying to reach out to what we can do about the students because I don't
ਬਈ ਤੁਹਾਨੂੰ ਲੱਗਦਾ ਨਹੀਂ serious? ਤੁਹਾਨੂੰ ਲੱਗਦਾ ਨਹੀਂ ਸੀਰੀਅਸ ਮਸਲਾ ਹੈ? ਤੁਸੀਂ ਕਹਿ ਰਹੇ ਹੋ ਬਹੁਤ ਨਹੀਂ ਲੱਗਦਾ ਨਹੀਂ।
ਮੈਂ unnecessary comment ਨਹੀਂ ਕਰ ਪਾਉਂਗੀ ਇਸ ਤੇ, ਪਲੀਜ਼।
ਸਿਚੁਏਸ਼ਨ ਦੇਖੀ?
ਤੁਸੀਂ please do not, I will not be able to comment unless I know what is the reason.
situation ਦੇਖੀ? ਤੁਸੀਂ ਸਿਚੁਏਸ਼ਨ ਦੇਖੀ ਹੈ?
See, all of them are sitting here. I will not like to say anything until I am able to resolve.
ਮੈਂ ਪੁੱਛ ਰਿਹਾ, ਤੁਸੀਂ ਦੇਖੀ ਅੰਦਰ ਜਾ ਕੇ ਸਿਚੁਏਸ਼ਨ ਹੈ, condition?
Yes. I visited the hostel day before also, but I will not like to comment. Even our madam had visited the hostel, Dean Academic, but we are trying to resolve the issue on that.
Ma'am, ਅਸੀਂ ਤਾਂ ਇੰਨਾ ਪੁੱਛ ਰਹੇ ਹਾਂ ਕਿ ਮੈਸ ਦੀ ਗਲਤੀ ਹੈ ਕਿ ਮੈਸ ਦੇ ਵਿੱਚ ਜਿਹੜਾ ਸਮਾਨ ਪਰੋਸਿਆ ਹੋਇਆ
ਨਹੀਂ, we can't, I cannot say at the moment because ਆਹੀ ਗੱਲ ਹੋ ਰਹੀ ਹੈ ਕਿ something else is also coming up in this, that it is not from the mess alone. It has to be something else. There is something behind it. So at the moment, I will not like to.
Ma'am, ਬੱਚੇ ਕਹਿ ਰਹੇ ਨੇ ਕਿ ਫਸਟ ਟਾਈਮ ਨਹੀਂ ਆ ਰਹੀ ਪ੍ਰੋਬਲਮ, ਲਗਾਤਾਰ ਹੀ ਬਾਰ ਬਾਰ ਸਾਨੂੰ ਪ੍ਰੋਬਲਮ ਆ ਰਹੀ ਹੈ, ਅਸੀਂ ਹਰ ਵਾਰ ਗੱਲ ਕਰਦੇ ਹਾਂ ਪਰ ਸਾਡੀ ਸੁਣਵਾਈ ਨਹੀਂ ਹੁੰਦੀ ਹੈਗੀ।
ਹਾਂ, obviously. That has to be seen because I just took the charge in the last 10 days, and why these things were not resolved earlier has to be seen.
ਤੁਸੀਂ ਆਪਣੇ 10 ਦਿਨਾਂ ਦੇ ਵਿੱਚ ਕੋਈ ਸਿਚੁਏਸ਼ਨ ਦੇਖੀ ਹੋਸਟਲਾਂ ਦੀ ਹੈਗੀ?
I visited number of all the hostels, Ambedkar hostel.
ਕਿੰਨੇ ਬੱਚੇ ਇਸ ਤਰੀਕੇ ਦੇ ਨਾਲ ਕਹਿ ਰਹੇ ਨੇ ਕਿ ਸਮੱਸਿਆ ਸਾਨੂੰ ਆ ਰਹੀ ਹੈ ਫੂਡ ਦੇ ਵਿੱਚ, ਬਿਲਡਿੰਗ ਦੇ ਵਿੱਚ?
They're saying, yeah, ਸਾਰੇ ਬੱਚੇ ਕਹਿ ਰਹੇ ਹਨ ਜੀ ਖਾਣੇ ਦੀ ਸਮੱਸਿਆ ਹੈ, ਲੇਕਿਨ ਉਸ ਦੇ ਬਾਰੇ ਆਲਰੇਡੀ ਵਰਕਆਊਟ ਹੋ ਰਿਹਾ ਸੀਗਾ ਔਰ ਉਸ ਵਰਕਆਊਟ ਦੇ ਵਿੱਚ ਇਹ ਇਸ਼ੂ ਸੀਗਾ ਔਰ ਉਸ ਇਸ਼ੂ ਨੂੰ ਅਸੀਂ ਰਿਜ਼ੋਲਵ ਕਰ ਰਹੇ ਸੀ ਤੇ ਅੱਜ ਇਹ ਗੱਲ ਸਾਹਮਣੇ ਆ।
ਮੈਮ, ਬੱਚੇ ਕਹਿ ਰਹੇ ਨੇ ਕਿ ਡੀਨ ਮੈਮ ਨੂੰ ਮਿਲਦੇ ਆ ਪਰ ਡੀਨ ਮੈਮ ਆਪਣੀ ਚੇਅਰ ਛੱਡ ਕੇ ਦੂਸਰੀ ਜਗ੍ਹਾ ਚਲੇ ਜਾਂਦੇ ਆ, ਅਸੀਂ ਉਹਨਾਂ ਦੇ ਪਿੱਛੇ ਜਾਂਦੇ ਆ ਤੇ ਤੁਸੀਂ ਉਹਨਾਂ ਨੂੰ ਜਿਹੜੇ ਉਹ ਅਗਰ ਨਾਅਰੇਬਾਜ਼ੀ ਕਰ ਰਹੇ ਕਿ ਸਾਡਾ ਜਮਹੂਰੀਅਤ ਹੱਕ ਹੈ ਤੇ ਉਸ ਨੂੰ ਕਹਿ ਰਹੇ ਨੇ ਬਕਵਾਸ ਹੈ, ਇਹ ਚੀਜ਼ ਕਿਉਂ ਕਰ ਰਹੇ ਹੋ?
ਇਹ ਬਿਲਕੁਲ ਗਲਤ ਹੈ। ਇਹ ਬਿਲਕੁਲ I will not comment. I will not comment at all because I went to see the hostel and at the moment ਪਰਸੋਂ ਵੀ ਪਾਣੀ ਦਾ ਇਸ਼ੂ ਸੀ। We have resolved the issue of water. ਜਿਹੜਾ ਸੀ ਮਾਤਾ ਜਿਹੜਾ ਯੂਕੋ ਵਾਲਾ ਹੋਸਟਲ ਸੀ, ਜੇ ਇਸ਼ੂ ਰਿਜ਼ੋਲਵ ਕਰਨ ਦੀ ਇੱਛਾ ਨਾ ਹੁੰਦੀ ਤਾਂ ਉਹ ਇਸ਼ੂ ਵੀ ਰਿਜ਼ੋਲਵ ਨਹੀਂ ਸੀ ਹੁੰਦਾ। 2 ਦਿਨ ਲਗਾ ਕੇ ਉਹ ਵੀ ਇਸ਼ੂ ਰਿਜ਼ੋਲਵ ਹੋਇਆ। ਹੁਣ ਇਹ ਗੱਲਾਂ ਸਾਹਮਣੇ ਆ ਰਹੀਆਂ, ਇਹਨੂੰ ਵੀ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ, but I will not like to comment on anything because there could be something behind it which at the moment I don't know.
ਕੀ ਨਾਮ ਹੈ ਤੁਹਾਡਾ? ਤੁਹਾਡਾ ਨਾਮ ਕੀ ਹੈ?
Basically, actually ਕੀ ਹੈ, ਬੱਚਿਆਂ ਦੇ ਜਿਹੜੇ ਮਸਲੇ ਸੀਗੇ ਜੀ।
ਤੁਹਾਡਾ ਨਾਂ ਕੀ ਹੈ? ਨਾਮ ਪੁੱਛਿਆ।
ਇੱਕ ਮਿੰਟ ਤੁਸੀਂ ਆਈ।